ਜਾਵੇ।
ਜਾਵੇ। ਹਾਲੇਲੂਇਆ। ਯਿਸੂ ਮਸੀਹ ਨੂੰ ਇਸ ਲਈ ਆਉਣ ਦੀ ਜ਼ਰੂਰਤ ਪਈ ਤਾਂ ਜੋ ਵਿਅਕਤੀ ਬੁਰੇ ਕੰਮਾਂ ਦੇ ਵਿੱਚ ਫਸਿਆ, ਨਸ਼ਿਆਂ ਵਿੱਚ ਫਸਿਆ, ਬਿਮਾਰੀ ਦੇ ਵਿੱਚ ਫਸਿਆ, ਲਾਹਨਤਾਂ ਸਰਾਪਾਂ ਦੇ ਵਿੱਚ ਫਸਿਆ, ਕ੍ਰੋਧ ਦੇ ਵਿੱਚ ਫਸਿਆ, ਬੇਈਮਾਨੀ ਦੇ ਵਿੱਚ ਫਸਿਆ, ਉਹਨੂੰ ਕੱਢਿਆ ਕਿਵੇਂ ਜਾਵੇ। ਹਾਲੇਲੂਇਆ, ਹਾਲੇਲੂਇਆ। ਯਿਸੂ ਮਸੀਹ ਨੂੰ ਇਸ ਧਰਤੀ ਦੇ ਉੱਤੇ ਇਸੇ ਲਈ ਆਉਣ ਦੀ ਜ਼ਰੂਰਤ ਪਈ। ਹਾਲੇਲੂਇਆ।
ਹਾਲੇਲੂਇਆ।
ਮੈਂ 30 ਸਿਗਰਟਾਂ ਪੀਂਦਾ ਸੀ ਇੱਕ ਦਿਨ ਦੇ ਵਿੱਚ ਔਰ ਕਈ ਨਸ਼ੇ ਮੈਂ ਖਾਂਦਾ ਸੀ। ਹਾਲੇਲੂਇਆ।
ਹਾਲੇਲੂਇਆ।
ਅੱਜ ਮੈਨੂੰ ਸਾਰੇ, ਮੈਂ ਆਪਣੇ ਪਿੰਡ ਵਾਲਿਆਂ ਨੂੰ ਲਾਇਆ ਸੀ ਫੋਨ, ਭਾਈਆਂ ਨੂੰ, ਪੰਜ ਸੱਤ ਭਾਈ ਨੇ ਜਿਹੜੇ ਯਿਸੂ ਮਸੀਹ ਨੂੰ ਨਹੀਂ ਮੰਨਦੇ ਸੀ, ਲੇਕਿਨ ਅੱਜ ਉਹ ਮੰਨਦੇ ਆ। ਹਾਲੇਲੂਇਆ। ਮੇਰੇ ਨਾਲ ਸੀ ਸਾਰੇ ਉਹ। ਮੈਂ ਉਹਨਾਂ ਨੂੰ ਕਿਹਾ, ਯਾਰ ਤੁਸੀਂ ਮੇਰੇ ਪ੍ਰੋਗਰਾਮ ਤੇ ਆਓ। ਕਹਿੰਦੇ ਕਿਉਂ? ਮੈਂ ਕਿਹਾ ਯਾਰ ਕਮ ਸੇ ਕਮ ਮੇਰੇ ਆਪਦੇ ਮੂੰਹ ਤੋਂ ਮੇਰੀ ਗਵਾਹੀ ਦੇ ਦਿਆ ਜੇ। ਹਾਲੇਲੂਇਆ। ਕਈ ਵਾਰੀ ਕਿਸੇ ਨੂੰ ਵਿਸ਼ਵਾਸ ਨਹੀਂ ਹੁੰਦਾ। ਹਾਲੇਲੂਇਆ। ਕਿਸੇ ਨੂੰ ਵਿਸ਼ਵਾਸ ਨਹੀਂ ਹੁੰਦਾ।
ਨਹੀਂ ਹੁੰਦਾ।
ਇੱਕ ਇੱਥੇ ਵਿਅਕਤੀ ਜੈਤੋ ਦੇ ਵਿੱਚ ਸੀਗਾ, ਮੈਂ ਉਹਨੂੰ ਸਮਝਾਉਣ ਚਲਾ ਗਿਆ। ਉਹਨਾਂ ਦੀ ਮੰਮੀ ਤੇ ਉਹਨਾਂ ਦਾ ਡੈਡੀ ਕਹਿੰਦਾ ਵੀ ਸਾਡੇ ਘਰ ਦੇ ਵਿੱਚ ਆ ਕੇ ਨਾ ਸਾਡੇ ਮੁੰਡੇ ਨੂੰ ਸਮਝਾ ਦੇ। ਤੇ ਮੈਂ ਚਲਾ ਗਿਆ ਉਹਨਾਂ ਦੇ ਘਰੇ, ਸਮਝਾਉਂਦਾ ਸਮਝਾਉਂਦਾ ਮੈਨੂੰ ਕਿਹਾ, ਭਾਈ ਸਾਹਿਬ ਸਿਆਣੇ ਬਣੀਦਾ ਯਾਰ। ਆਂਦਾ ਪਾਸਟਰ ਜੀ ਠੀਕ ਹੈ ਤੁਸੀਂ, ਕਹਿੰਦਾ ਤੁਸੀਂ ਨਾ ਉੱਡਦੀਆਂ ਵੇਖੀਆਂ ਨੇ, ਫਸੀਆਂ ਨਹੀਂ ਵੇਖੀਆਂ। ਮੈਂ ਕਿਹਾ ਜੇ ਤੈਨੂੰ, ਮੈਂ ਮਨ ਚ ਸੋਚਿਆ ਤੈਨੂੰ ਇਸ ਗੱਲ ਦਾ ਪਤਾ ਹੋਵੇ ਵੀ ਮੈਂ ਕੌਣ ਆ, ਜੇ ਤੂੰ ਇਸ ਗੱਲ ਨੂੰ ਜਾਣ ਲਵੇਂ ਕਿ ਮੈਂ ਕੌਣ ਆ, ਤੇ ਭਰਾਵਾ ਤੂੰ ਇੱਕ ਗੋਲੀ ਖਾ ਕੇ ਬੇਹੋਸ਼ ਹੋਇਆ ਰਹਿੰਦਾ। ਮੈਂ 36 ਗੋਲੀਆਂ ਲੋਮੋਟੈਲ ਦੀ ਇੱਕ ਵਾਰੀ ਫੱਕਾ ਮਾਰ ਜਾਂਦੇ ਸੀਗੇ। ਸਹੀ ਹੈ, 36 ਗੋਲੀਆਂ ਮੈਂ ਖਾਂਦਾ ਰਿਹਾ ਭਾਈ ਸਾਹਿਬ, 36 ਗੋਲੀਆਂ ਇੱਕ ਵਾਰੀ ਮਾਰ ਜਾਂਦੇ ਸੀ ਫੱਕਾ, ਪਤਾ ਨਹੀਂ ਲੱਗਦਾ ਸੀ ਵੀ ਖਾਧੀਆਂ ਨੇ ਕਿ ਪੋਸਟ।
ਨਹੀਂ।
ਮੈਂ ਕਿਹਾ ਤੁਸੀਂ ਉਹ ਚਮਚੀਆਂ ਹੀ ਲੈਂਦੇ ਸੀ, ਕਾਰਡ ਹੀ ਪਾਉਂਦੇ ਸੀ, ਖਾਣਾ ਵੀ ਆਉਂਦਾ, ਸੁਲਫਾ ਮੈਨੂੰ ਭਰਨਾ ਆਉਂਦਾ। ਮੈਂ ਸਾਰੇ, ਮੈਂ ਭਰਾ ਤੁਸੀਂ ਕੀ ਸਮਝਦੇ ਸੀ? ਮੈਂ ਕਿਹਾ ਪ੍ਰਭੂ ਯਿਸੂ ਮਸੀਹ ਨੇ ਮੈਨੂੰ ਨਹੀਂ ਖਤਮ ਕੀਤਾ, ਮੇਰੇ ਅੰਦਰ ਦੀ ਗੰਦੀ ਬਿਮਾਰੀ ਨੂੰ ਖਤਮ ਕੀਤਾ।
ਖਤਮ।
ਹਾਲੇਲੂਇਆ। ਮੈਂ ਇੱਕ ਦਿਨ ਚ ਨਸ਼ਾ ਛੱਡਿਆ। ਸਾਡੇ ਘਰ ਦੇ ਵਿੱਚ ਪਾਸਟਰ ਆਉਂਦੇ ਸੀ ਤੇ ਮੈਨੂੰ ਗੁੱਸਾ ਚੜ੍ਹਦਾ ਸੀ। ਮੈਂ ਕਹਿੰਦਾ ਸੀ ਯਾਰ ਇਹਨਾਂ ਨੇ ਸਾਡੇ ਘਰ ਦੇ ਵਿੱਚ ਕਬਜ਼ਾ ਕਰ ਲਿਆ ਵੀ ਇਹਨਾਂ ਨੇ ਯਾਰ ਚੁੱਪ ਪੂਰਾ, ਇਹ ਰੋਜ਼ ਦੇ ਸਵੇਰੇ ਤੜਕੇ ਕਦੇ ਦੁਪਹਿਰੇ ਕਦੇ ਸ਼ਾਮ ਨੂੰ ਪ੍ਰਾਰਥਨਾ ਕਰਨੀ ਹੈ ਵੀ ਇਹਨਾਂ ਨੇ ਚੰਗਾ ਬਣਾਇਆ ਤਮਾਸ਼ਾ। ਇੱਕ ਦਿਨ ਮੈਂ ਧਾਰ ਲਈ ਵੀ ਅੱਜ ਫਿਰ ਵੇਖੀ ਜਾਏਗੀ। ਲੇਕਿਨ ਉਸ ਦਿਨ ਮੈਂ ਬੈਠਾ ਜਦੋਂ ਪਿੱਛੇ ਤੇ ਰਾਤ ਦੇ 10:30 ਦਾ ਟਾਈਮ ਸੀਗਾ, ਮੈਂ ਇੱਕ ਸ਼ਕਤੀ ਨੂੰ ਵੇਖਿਆ ਸੀ ਮੇਰੇ ਆਪਣੇ ਉੱਪਰ ਉਤਰਦੇ ਨੂੰ। ਹਾਲੇਲੂਇਆ।
ਹਾਲੇਲੂਇਆ।
ਉਸ ਸ਼ਕਤੀ ਦੇ ਵਿੱਚ ਇੰਨੀ ਸਾਮਰਥ ਸੀਗੀ ਕਿ ਮੇਰਾ ਇੱਕ ਦਿਨ ਦੇ ਵਿੱਚ ਜੀਵਨ ਕੀ ਹੋ ਗਿਆ? ਬਦਲ ਗਿਆ। ਮੇਰਾ ਸਰੀਰ ਬਿਲਕੁਲ ਹੌਲਾ ਹੋ ਗਿਆ, ਮੈਂ ਫੁੱਲ ਦੀ ਤਰ੍ਹਾਂ।
ਮੈਂ ਕਹਿੰਦਾ ਯਾਰ, ਇਹ ਕਿੱਦਾਂ ਦੀ ਤਾਕਤ ਆ, ਕਿੱਦਾਂ ਦੀ ਸ਼ਕਤੀ ਜਿਹੜੀ ਇੱਕ ਦਿਨ ਦੇ ਵਿੱਚ ਬੰਦੇ ਦਾ ਜੀਵਨ ਕੀ ਕਰ ਸਕਦੀ ਹੈ?
ਬਦਲ।
ਬਦਲ ਸਕਦੀ। ਹਾਲੇਲੂਇਆ।
ਹਾਲੇਲੂਇਆ।
ਮੈਂ ਉਸ ਜੋਤ ਨੂੰ ਵੇਖਿਆ, ਹਾਲੇਲੂਇਆ। ਮੈਂ ਉਸ ਸਾਮਰਥ ਨੂੰ ਵੇਖਿਆ, ਮੈਂ ਉਸ ਤਾਕਤ ਨੂੰ ਵੇਖਿਆ, ਮੈਂ ਉਸ ਸ਼ਕਤੀ ਨੂੰ ਵੇਖਿਆ। ਔਰ ਜਿਹੜਾ ਮੇਰਾ ਵੈਰੀ ਵੀ ਸੀ ਨਾ, ਉਹ ਵੀ ਮੈਨੂੰ ਆਪਣਾ ਲੱਗਣ ਲੱਗ ਗਿਆ। ਹਾਲੇਲੂਇਆ। ਜਿਹਦੇ ਨਾਲ ਮੈਂ ਬਹੁਤ ਵੱਡਾ ਧੋਖਾ ਕੀਤਾ, ਮੈਂ ਉਹਦੇ ਘਰੇ ਮਾਫੀ ਮੰਗ ਕੇ ਆਇਆ ਸੀ ਵੀ ਯਾਰ, ਮੈਨੂੰ ਕੀ ਕਰ ਦੋ। ਇਹ ਜੀਵਨ ਬਦਲਦਾ ਯਿਸੂ ਮਸੀਹ, ਇਸ ਤਰੀਕੇ ਦਾ ਜੀਵਨ ਬਦਲਦਾ। ਹਾਲੇਲੂਇਆ। ਯਿਸੂ ਮਸੀਹ ਕਹਿੰਦਾ ਮਾਫ ਕਰਨ ਵਾਲੇ ਬਣੋ। ਯਿਸੂ ਮਸੀਹ ਨੇ ਸਾਡੇ ਅੰਦਰ ਦੀ ਗੰਦੀ ਬਿਮਾਰੀ ਨੂੰ ਖਤਮ ਕੀਤਾ, ਨਾ ਕਿ ਬੰਦਿਆਂ ਨੂੰ ਉਹਨੇ ਖਤਮ ਕਰਨ ਦੇ ਲਈ ਜਨਮ ਲਿਆ। ਹਾਲੇਲੂਇਆ।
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 ਯਿਸੂ ਮਸੀਹ ਦਾ ਜਨਮ ਇੱਕ ਅਦਭੁਤ ਤਰੀਕੇ ਦੇ ਨਾਲ ਹੋਇਆ। ਜਿਸ ਦਿਨ ਯਿਸੂ ਮਸੀਹ ਪੈਦਾ ਹੋਇਆ, ਹਾਲੇਲੂਇਆ, ਉਸੇ ਦਿਨ ਤੋਂ ਤਰੀਕ ਸ਼ੁਰੂ ਹੋਈ ਹੈ ਜਿਹੜੀ ਤੁਸੀਂ 1 ਜਨਵਰੀ ਵੇਖਦੇ ਹੋ। ਹਾਲੇਲੂਇਆ। ਇਸ ਗੱਲ ਦਾ ਸ਼ਾਇਦ ਤੁਹਾਨੂੰ ਪਤਾ ਜਾਂ ਨਹੀਂ ਪਤਾ, ਇੱਕ ਜਿਹੜੀ ਜਨਵਰੀ ਹੈ, ਉਹ ਇੱਥੋਂ ਹੀ ਸ਼ੁਰੂ ਹੋਈ ਹੈ। ਹਾਲੇਲੂਇਆ। ਇਹ ਵੀ ਇੱਕ ਅਦਭੁਤ ਕੰਮ ਹੈ। ਹਾਲੇਲੂਇਆ, ਹਾਲੇਲੂਇਆ। ਜਿਹੜਾ ਆਪਾਂ ਕਹਿੰਦੇ ਆ ਸੰਨ, ਸੰਨ ਦਾ ਮਤਲਬ ਕੀ ਹੁੰਦਾ ਹੈ?